ਖਾਸ ਕਰਕੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਉਹੀ ਲਾਈਕ ਤੇ ਸ਼ੇਅਰ ਕਰਿਓ। ਤੇ ਮੈਨੂੰ ਭਰੋਸਾ ਕਿ ਉਹ ਲਾਈਕ ਵੀ ਕਰਨਗੇ, ਸ਼ੇਅਰ ਵੀ ਕਰਨਗੇ। ਸੰਗਤ ਜੀ, ਵੀਡੀਓ ਨੂੰ ਦੇਖਣ ਸਾਰ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡਾ ਫਰਜ਼ ਵੀ ਬਣਦਾ। ਸੋ ਜਿਵੇਂ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ, ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲੇ ਪਖੰਡਵਾਦ ਤੋਂ ਪਰਦਾ ਚੱਕ ਰਹੇ ਨੇ, ਪਖੰਡੀ ਲੋਕਾਂ ਨੂੰ, ਵਿਹਲੜ ਸਾਧਾਂ ਨੂੰ ਨੱਥ ਪਾਈ ਜਾ ਰਹੀ ਹੈ।
ਸਾਨੂੰ ਉਹਦਾ ਗੁਰੂ ਪਿਆਰਾ।
ਕਿਹੜਾ ਗੁਰੂ?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ, ਮਾਤਾ, ਪੀਰ।
ਕਿਹੜਾ ਗੁਰੂ? ਅੱਛਾ, ਸਾਨੂੰ ਅਸੀਂ ਵੀ, ਸਾਨੂੰ ਵੀ ਪਿਆਰੇ ਆ ਉਹ।
ਪਿਆਰੇ ਆ ਨਾ। ਦੇਖੋ ਹੁਣ ਇੱਥੇ ਜਿੰਨੀ ਸੰਗਤ
ਜੀ, ਇੱਕ ਸਵਾਲ ਆ, ਤੁਸੀਂ ਹੁਣ ਬੈਠ ਜਾਓ। ਤੁਸੀਂ ਕਹਿੰਦੇ ਹੋ ਜਦੋਂ, ਇੱਕ ਸਵਾਲ ਆ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਵੀ ਅਸੀਂ ਗੱਦੀ ਤੇ ਬੈਠਦੇ ਆ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ ਗੱਲਾਂ ਦੱਸਦਾ। ਤੁਸੀਂ ਗੱਦੀ ਦੇ ਵਿੱਚ ਬੈਠੋ, ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ, ਸਾਡੇ ਇੱਕ ਬੰਦੇ ਦੀ ਪੁੱਛ ਕੱਢ ਦਿਓ।
10,000 ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ, ਮੈਂ ਲਿਆ ਦਿੰਦਾ। ਤੇ ਮੈਨੂੰ ਉਹ ਚੀਜ਼।